ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਹਾਂਜੀ, ਅੱਜ ਦਿਨ ਹੈਗਾ ਸੀਗਾ ਵੀਰਵਾਰ ਦਾ ਤੇ ਮੈਂ ਲੱਗ ਗਈ ਸੀਗੀ ਆਪਣਾ, ਨਹੀਂ ਵੀਰਵਾਰ ਦਾ ਨਹੀਂ, ਸੌਰੀ, ਸ਼ੁੱਕਰਵਾਰ ਦਾ। ਹਾਂਜੀ, ਅੱਜ ਦਿਨ ਹੈਗਾ ਸੀ ਸ਼ੁੱਕਰਵਾਰ ਦਾ ਤੇ ਆਪਾਂ ਇੱਥੇ ਲੱਗ ਗਏ ਸੀਗੇ। ਬੱਚੇ ਅੱਜ ਮੇਰੇ ਘਰ ਸੀਗੇ, ਉਹ ਵੀ ਬਸ ਮੇਰੀ ਗਲਤੀ ਦੇ ਕਾਰਨ ਹੀ ਬੱਚੇ ਘਰ ਸੀਗੇ। ਅਤੇ ਇੱਥੇ ਜੀ ਮੈਂ ਆਪਣਾ ਅੰਦਰ ਝਾੜੂ ਲਗਾਇਆ ਹੀ ਸੀਗੀ, ਇੱਥੇ ਲੱਗੀ ਸੀਗੀ ਮੈਂ ਵਿਹੜੇ ਦੇ ਵਿੱਚ। ਅੱਜ ਗਲਤੀ ਇਹ ਹੋ ਗਈ ਸੀਗੀ, ਸਾਡੇ ਮੋਰਨਿੰਗ ਦੀ, ਮਤਲਬ ਕਿ ਤੜਕੇ ਦੀ ਲਾਈਟ ਨਹੀਂ ਸੀਗੀ। ਮੈਂ ਪੰਜ ਵਜੇ ਉੱਠੀ ਸੀਗੀ, ਪੰਜ ਵਜੇ, ਪੌਣੇ ਕੁ ਪੰਜ ਵਜੇ, ਉਦੋਂ ਲਾਈਟ ਹੈ ਨਹੀਂ ਸੀ। ਇਹ ਨਹੀਂ ਪਤਾ ਵੀ ਸਾਰੀ ਰਾਤ ਦੀ ਨਹੀਂ ਸੀਗੀ, ਮੈਨੂੰ ਪਤਾ ਨਹੀਂ ਲੱਗਿਆ ਹੈਗਾ। ਜਦੋਂ ਮੈਂ ਮੋਰਨਿੰਗ ਦੇਖਿਆ, ਰਾਤ ਨੂੰ ਮੈਂ ਕੀ ਕੀਤਾ, ਮੈਂ ਕਿਹਾ ਰਾਤ ਨੂੰ ਮੈਂ ਪ੍ਰੈਸ ਕਰਨ ਨੂੰ ਕਿਹਾ ਸਹਿਜ ਨੂੰ, ਮੈਂ ਕਿਹਾ ਸਹਿਜ ਵੀ ਪ੍ਰੈਸ ਲਾ ਦੇ, ਚੱਲ ਇਹਨੇ ਲਾਈ ਨਹੀਂ, ਇਹ ਕਹਿੰਦੀ ਮੰਮਾ ਠਹਿਰ ਕੇ ਲਾਉਂਦੇ ਹਾਂ। ਜਦੋਂ ਮੈਂ ਗਿਆਰਾਂ ਵਜੇ ਪ੍ਰੈਸ ਕਰਨ ਲੱਗੀ ਹੈ ਨਾ, ਕੰਮ ਕੁੰਮ ਨਿਬੇੜ ਕੇ ਆਪਣੇ ਵੀਡੀਓ ਐਡਿਟ ਕਰਕੇ, ਉਸ ਤੋਂ ਬਾਅਦ ਪ੍ਰੈਸ ਦੇਖੀ ਤਾਂ ਪ੍ਰੈਸ ਸਾਡੇ ਗੁਆਂਢੀਆਂ ਦੇ ਘਰੇ ਮਨਪ੍ਰੀਤ ਦੀਦੀ ਕੋਲ ਸੀਗੀ। ਅਤੇ ਮੈਨੂੰ ਇਹ ਸੀਗਾ ਵੀ ਮੈਂ ਚਲੋ ਸਵੇਰੇ ਜਲਦੀ ਫੋਨ ਕਰ ਦੂੰਗੀ ਦੀਦੀ ਨੂੰ ਸਾਢੇ ਕੁ ਪੰਜ ਵਜੇ, ਵੀ ਮੈਂ ਫਿਰ ਉਹਨਾਂ ਤੋਂ ਪ੍ਰੈਸ ਲੈ ਲੂੰਗੀ, ਵੀ ਚਲੋ ਮੈਂ ਪ੍ਰੈਸ ਕਰ ਦੂੰਗੀ ਇਹਨਾਂ ਦੀਆਂ ਡਰੈਸਾਂ ਨੂੰ, ਹੈ ਨਾ। ਜਦੋਂ ਮੈਂ ਸਵੇਰੇ ਉੱਠੀ ਤਾਂ ਬਿਲਕੁਲ ਵੀ ਮਤਲਬ ਕਿ ਲਾਈਟ ਨਹੀਂ ਸੀਗੀ, ਫਿਰ ਬਿਲਕੁਲ ਇਹ ਵਲ ਪਏ ਪਏ ਸੀਗੇ ਡਰੈਸ ਦੇ ਵਿੱਚ, ਹੈ ਨਾ, ਚੰਗੀ ਨਹੀਂ ਸੀ ਲੱਗ ਰਹੀ, ਕਿਉਂਕਿ ਮੇਰੇ ਬੱਚੇ ਬਿਨਾਂ ਉਹਨਾਂ ਤੋਂ ਪਾ ਕੇ ਨਹੀਂ ਜਾਂਦੇ ਵਲਾਂ ਵਾਲੀ, ਹੈ ਨਾ, ਇਹਨਾਂ ਦੇ ਸਕੂਲ 'ਚ ਨਹੀਂ ਵੀ ਵਧੀਆ ਵੀ ਨਹੀਂ ਲੱਗਦਾ ਹੈਗਾ, ਹੈ ਨਾ, ਚੰਗਾ ਨਹੀਂ ਲੱਗਦਾ ਹੈਗਾ। ਫਿਰ ਬਾਕੀ ਇਹਨਾਂ ਦੇ ਵਿਸਾਖੀ ਸੈਲੀਬ੍ਰੇਸ਼ਨ ਕਰਨੀ ਸੀਗੀ, ਤਾਂ ਕਰਕੇ ਫਿਰ ਇਹ ਕਹਿੰਦੇ ਮੰਮਾ ਵੀ ਤੁਸੀਂ ਕੋਈ ਗੱਲ ਨਹੀਂ, ਸਾਨੂੰ ਰਹਿਣ ਦਿਓ ਭੇਜਣ ਨੂੰ ਤੁਸੀਂ, ਵਿਸਾਖੀ ਓ ਆ ਸਾਡੇ ਅੱਜ, ਵੀ ਚਲੋ ਅਸੀਂ ਰਹਿਣ ਦਿੰਦੇ ਹਾਂ। ਉਸ ਤੋਂ ਬਾਅਦ ਜੀ ਆਪਾਂ ਇਹ ਝਾੜੂ ਲਾ ਕੇ ਸਾਰੇ ਪੱਤੇ ਪੁੱਤੇ ਇਕੱਠੇ ਕਰਤੇ ਸੀਗੇ। ਇਹਨਾਂ ਨੂੰ ਮੈਂ ਨਾ ਉਹ ਲਾ ਦਿੰਦੀ ਹੁੰਦੀ ਹਾਂ, ਅੱਗ ਲਾ ਦਿੰਦੀ ਹੁੰਦੀ ਹਾਂ। ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਇਆ ਮੈਂ ਵੀ ਮੈਂ ਲਿਫਾਫੇ ਹੋਏ ਐਕਸਟਰਾ, ਹੈ ਨਾ, ਪੱਤੇ ਪੁੱਤੇ ਸਾਰਾ ਇਹਨਾਂ ਨੂੰ ਅੱਗ ਲਾ ਦਿੰਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਜੀ ਲਾਈਟ ਇੱਥੇ ਹਜੇ ਵੀ ਨਹੀਂ ਸੀ ਆਈ, ਸਾਡੇ ਲਾਈਟ ਅੱਜ ਹੈ ਨਹੀਂ ਸੀਗੀ, ਲਾਈਟ ਸਾਡੇ ਬਹੁਤ ਲੇਟ ਆਈ ਹੈ, ਪਤਾ ਨਹੀਂ ਤਾਂ ਖਰਾਬ ਹੋਈ ਹੋਈ ਸੀਗੀ। ਉਸ ਤੋਂ ਬਾਅਦ ਜੀ ਆਪਾਂ ਸਾਰੇ ਆਪਣੇ ਕੰਮ ਕਾਰ ਨਿਬੇੜ ਲਏ ਸੀਗੇ, ਮਤਲਬ ਕਿ ਮੋਟੇ ਮੋਟੇ ਹੀ ਨਿਬੇੜੇ ਸੀਗੇ, ਕਿਉਂਕਿ ਕੰਮ ਕਾਰ ਪਾਣੀ ਤੋਂ ਬਿਨਾਂ ਤੁਹਾਨੂੰ ਪਤਾ ਕਾਹਦੇ ਕੰਮ ਕਾਰ ਨੇ, ਡਰ ਲੱਗਦਾ ਏ, ਹੈ ਨਾ। ਅਤੇ ਸਹਿਜ ਦੇ ਪਾਪਾ ਰੋਟੀ ਵਗੈਰਾ ਬਣਾ ਕੇ, ਹੈ ਨਾ, ਖਵਾ ਕੇ ਭੇਜਤੇ ਸੀਗੇ। ਉਸ ਤੋਂ ਬਾਅਦ ਅਸੀਂ ਵੀ ਖਾ ਲਈ ਸੀਗੀ। ਅਤੇ ਇੰਨਾ ਸ਼ੁਕਰ ਕਰੋ ਪਾਣੀ ਵੀ ਮੇਰਾ ਭਰਿਆ ਨਹੀਂ ਸੀ ਹੋਇਆ, ਇੰਨਾ ਸ਼ੁਕਰ ਕਰੋ ਜੋਤ ਨੇ ਬੋਟਲਸ ਭਰ ਕੇ ਰੱਖੀਆਂ ਹੋਈਆਂ ਸੀਗੀਆਂ ਆਪਣੀਆਂ ਫਰਿੱਜ ਦੇ ਵਿੱਚ, ਉਹ ਪਾਣੀ ਫਿਰ ਅਸੀਂ ਯੂਜ਼ ਕੀਤਾ, ਉਹਦੇ ਨਾਲ ਹੀ ਆਟਾ ਗੁੰਨਿਆ, ਹੈ ਨਾ। ਅਤੇ ਇੱਥੇ ਜੀ ਆਪਾਂ ਅੱਜ ਖੋਲ੍ਹ ਲਿਆ ਆਪਣਾ ਬੁਟੀਕ। ਅੱਜ ਆਪਾਂ ਆਪਣਾ ਬੁਟੀਕ ਖੋਲ੍ਹ ਕੇ ਬੈਠੇ ਹਾਂ। ਅੱਜ ਆਪਾਂ ਮਤਲਬ ਕਿ ਸਹਿਜ ਨੇ ਨਾ ਇਹਦਾ ਨਾਸ ਮਾਰਿਆ ਪਿਆ ਸੀਗਾ ਮਸ਼ੀਨ ਦਾ। ਸ ਮੈਂ ਨਾਲੇ ਉਦੋਂ ਰਿਪੇਅਰ ਕਰਵਾਈ ਸੀਗੀ, ਸਹਿਜ ਨੇ ਸੂਈ ਸਾਈ ਤੋੜੀ ਪਈ ਸੀਗੀ, ਮੰਨਦੀ ਤਾਂ ਹੈ ਨਹੀਂ ਕਿਉਂਕਿ ਇਹ ਤੋਂ ਬਿਨਾਂ ਹੋਰ ਕੋਈ ਹੱਥ ਨਹੀਂ ਲਾਉਂਦਾ ਹੈਗਾ ਮਸ਼ੀਨ ਨੂੰ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਫਿਰ ਮੈਂ ਇਹਦੀ ਸੂਈ ਵਗੈਰਾ ਚੇਂਜ ਕੀਤੀ। ਅਤੇ ਇੱਥੇ ਨਾ ਸਹਿਜ ਦਾ ਥੋੜ੍ਹਾ ਪਜਾਮਾ ਲੂਜ਼ ਸੀਗਾ। ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕੱਪੜੇ ਛੋਟੇ ਹੁੰਦੇ ਨੇ, ਪਤਾ ਨਹੀਂ ਤਾਂ ਸਹਿਜ ਲੰਬੀ ਹੁੰਦੀ ਹੈ, ਸਮਝ ਕੁਛ ਨਹੀਂ ਲੱਗ ਰਿਹਾ ਹੈਗਾ। ਇਹ ਪਜਾਮਾ ਹਜੇ ਥੋੜ੍ਹੇ ਕੁ ਦਿਨ ਹੋਏ, ਤੁਹਾਨੂੰ ਪਤਾ ਅਸੀਂ ਸ਼ੋਪਿੰਗ ਕਰਕੇ ਆਏ ਹਾਂ, ਅਤੇ ਸਹਿਜ ਦੇ ਨਾ ਮਤਲਬ ਕਿ ਐਨ ਪੂਰਾ ਸਾਈਜ਼ ਸੀਗਾ, ਐਨ ਠੀਕ ਸੀਗਾ ਪੂਰਾ ਪ੍ਰੋਪਰ, ਉਸ ਤੋਂ ਵੀ ਉੱਪਰੇ ਸੀਗਾ, ਹੈ ਨਾ। ਅਤੇ ਹੁਣ ਜਦੋਂ ਇਹਨੇ ਪਾ ਕੇ ਦੇਖਿਆ ਇਹਦੇ ਗਿੱਟਿਆਂ ਕੋਲੋਂ ਉੱਚਾ ਹੋਇਆ ਹੋਇਆ। ਹੁਣ ਕਹਿੰਦੀ ਮੈਂ ਪਾਉਣਾ ਨਹੀਂ ਹੈਗਾ। ਮੈਂ ਕਿਹਾ ਕੁਛ ਨਹੀਂ ਹੁੰਦਾ ਸਹਿ, ਥੋੜ੍ਹਾ ਜਿਹਾ ਉੱਚਾ ਤਾਂ ਚੱਲੇ ਜਾਂਦਾ, ਤੂੰ ਪਾ ਲਾ ਚੁੱਪ ਕਰਕੇ, ਹੈ ਨਾ।
ਅਤੇ ਇਹ ਥੋੜ੍ਹਾ ਲੂਜ਼ ਸੀਗਾ ਉੱਪਰ ਤੋਂ, ਫਿਰ ਮੈਂ ਇਹਦੀ ਇਲਾਸਟਿਕ ਟਾਈਟ ਕੀਤੀ ਸੀਗੀ। ਅਤੇ ਅੱਜ ਜਿਹੜੇ ਹੋਰ ਵੀ ਸੀਗੇ, ਜਿਵੇਂ ਕਈ ਕਮੀਜ਼ ਮੇਰੇ ਖੁੱਲ੍ਹੇ ਹੋ ਖੁੱਲ੍ਹੇ ਨੇ ਕਾਫੀ ਜ਼ਿਆਦਾ ਲੱਗ ਰਹੇ, ਅਤੇ ਕਈ ਕਮੀਜ਼ ਮੇਰੇ ਟਾਈਟ ਸੀਗੇ, ਮਤਲਬ ਕਿ ਇੱਕ ਪਹਿਲਾਂ ਹੀ ਟਾਈਟ ਸੀਗਾ, ਉਹ ਫਿਰ ਮੈਂ ਅੱਜ ਲੂਜ਼ ਕੀਤਾ ਥੋੜ੍ਹਾ ਜਿਹਾ, ਹੈ ਨਾ। ਬਸ ਅੱਜ ਆਪਾਂ, ਕਿਉਂਕਿ ਅੱਜ ਲਾਈਟ ਹੈ ਨਹੀਂ ਸੀਗੀ, ਕੰਮ ਕੋਈ ਆਪਾਂ ਨੂੰ ਹੋਰ ਹੈ ਨਹੀਂ ਸੀਗਾ, ਕਿਉਂਕਿ ਲਾਈਟ ਤੋਂ ਬਿਨਾਂ ਹੋਰ ਕੰਮ ਵੀ ਨਹੀਂ ਸੀ ਹੋਣੇ। ਕੱਪੜੇ ਆਪਾਂ ਕੱਲ੍ਹ ਧੋ ਲਏ ਸੀਗੇ, ਤੁਹਾਨੂੰ ਪਤਾ ਹੀ ਆ, ਹੈ ਨਾ। ਅਤੇ ਅੱਜ ਬਸ ਫਿਰ ਮੈਂ ਮਤਲਬ ਕਿ ਆਹ ਮਸ਼ਾ ਮਸ਼ੀਨ ਡਾਹ ਕੇ ਬੈਠੀ ਸੀਗੀ। ਆਹ ਬਲੂ ਕਲਰ ਦਾ ਨਾ ਸਹਿਜ ਨੇ ਕੁੜਤਾ ਮੰਗਵਾਇਆ ਸੀਗਾ ਔਨਲਾਈਨ, ਅਸੀਂ ਕੀਤਾ ਸੀਗਾ ਚੌਂਤੀ ਨੰਬਰ, ਉਹਨਾਂ ਨੇ ਅਠੱਤੀ ਭੇਜਤਾ। ਪਰ ਮੈਂ ਇੱਕ ਗੱਲ ਚਲੋ ਵਧੀਆ ਵੀ ਅਠੱਤੀ ਭੇਜਤਾ, ਕਿਉਂਕਿ ਇਹ ਸਾਈਜ਼ ਦੇ ਨਾ ਥੋੜ੍ਹਾ ਜਿਹਾ ਚਲੋ ਲੌਂਗ ਜ਼ਰੂਰ ਆ, ਇਹ ਤਾਂ ਚਲੋ ਮੈਂ ਕਈ ਕਰ ਦੂੰਗੀ ਸਹੀ, ਪਰ ਇਹਦੀ ਫਿਟਿੰਗ ਬਸ ਥੋੜ੍ਹੀ ਥੋੜ੍ਹੀ ਹੋਣੇ ਵਾਲੀ ਆ। ਜੇ ਮੈਂ ਚੌਂਤੀ ਮੰਗਾ ਲੈਂਦੀ, ਉਹ ਤਾਂ ਪਤਾ ਹੀ ਨਹੀਂ ਫਿਰ ਛੋਟਾ ਹੀ ਨਿਕਲ ਜਾਣਾ ਸੀਗਾ। ਫਿਰ ਮੈਂ ਸਹਿਜ ਨੂੰ ਕਿਹਾ, ਮੈਂ ਕਿਹਾ ਰਿਟਰਨ ਨਹੀਂ ਕਰਦੇ ਆਪਾਂ, ਵੀ ਤੂੰ ਇਹਨੂੰ ਮੈਂ ਤੇਰੀ ਸੈਟਿੰਗ ਕਰ ਦਿੰਦੀ ਹਾਂ, ਵੀ ਇਹੀ ਸਹੀ ਕਰ ਦੇਣਾ, ਇਹ ਵੀ ਬਸ ਮੈਂ ਕਰੂੰਗੀ। ਬਟ ਫਿਰ ਮੈਂ ਕੀਤਾ ਨਹੀਂ ਸੀ, ਫਿਰ ਮੈਂ ਆਪਣੇ ਕਮੀਜ਼ ਠੀਕ ਕਰਨ ਲੱਗ ਗਈ ਸੀਗੀ। ਇੱਥੇ ਜੀ ਆ ਦੇਖੋ, ਬਸ ਮੈਂ ਤਾਂ ਸਹਿਜ ਸਹਿਜ ਨੇ ਲਿਆਂਦੀ ਸੀਗੀ ਮਟਕਾ ਕੁਲਫੀ, ਇੱਥੇ ਕੁਲਫੀ ਲੱਗ ਗਈ ਸੀਗੀ ਖਾਣ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਅੱਜ, ਨਹਾਏ ਨਹੀਂ ਸੀਗੇ, ਬਿਨਾਂ ਨਹਾਏ ਬੈਠੇ ਸੀਗੇ, ਕਿਉਂਕਿ ਲਾਈਟ ਹੈ ਨਹੀਂ ਸੀਗੀ। ਪਾਣੀ ਦਾ ਸਾਨੂੰ ਐਂ ਸੀ ਵੀ ਟੈਂਕੀ ਰਾਤ ਮੈਂ ਭਰੀ ਨਹੀਂ, ਮੈਂ ਸਵੇਰੇ ਉੱਠ ਕੇ ਭਰਦੀ ਹੁੰਦੀ ਹਾਂ, ਕਿਉਂਕਿ ਕਦੇ ਹੁਣ ਸਵੇਰੇ ਭੱਜੀ ਵੀ ਨਹੀਂ ਹੈਗੀ ਲਾਈਟ। ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਆਈ ਵੀ ਜੇ ਭੱਜੀ ਵੀ ਹੋਈ ਆ ਤਾਂ ਆ ਜਾਊਗੀ, ਪਰ ਨਹੀਂ ਜੀ, ਮੈਨੂੰ ਲੱਗਦਾ ਬਾਰਾਂ ਇੱਕ ਵਜੇ ਤੋਂ ਪਹਿਲਾਂ ਮੈਨੂੰ ਸਾਨੂੰ ਲੱਗਦਾ ਲਾਈਟ ਆਈ ਨਹੀਂ ਹੈਗੀ, ਬਾਅਦ ਹੀ ਆਈ ਆ, ਦੋ ਦੋ ਵਜੇ ਆਈ ਆ ਸ਼ਾਇਦ। ਅਤੇ ਬਾਕੀ ਜੀ ਇੱਥੇ ਆਪਾਂ ਮਟਕਾ ਕੁਲਫੀ ਖਾ ਕੇ ਫਿਰ ਹੋਰ ਕੰਮ ਕਰਾਂਗੇ। ਇੱਥੇ ਜੀ ਅਸੀਂ ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਇੱਥੇ ਹੋ ਗਿਆ ਸੀਗਾ ਸਾਢੇ ਕੁ ਛੇ ਦਾ ਟਾਈਮ, ਅਤੇ ਅਸੀਂ ਚੱਲੇ ਸੀਗੇ ਖੰਨੇ ਨੂੰ। ਖੰਨੇ ਨੂੰ ਇੱਕ ਤਾਂ ਅਸੀਂ ਇੱਕ ਦੋ ਕੰਮ ਕਰਨੇ ਸੀਗੇ ਅਤੇ ਮੈਂ ਆਪਣੀ ਮੈਡੀਸਨ ਵੀ ਲੈਣੀ ਸੀਗੀ, ਹੈ ਨਾ। ਵੈਸੇ ਹੁਣ ਮੈਂ ਠੀਕ ਹਾਂ, ਪਰ ਫਿਰ ਵੀ ਮੈਂ ਕਿਹਾ ਚਲੋ ਇੱਕ ਵਾਰ ਲੈ ਆਉਂਦੀ ਹਾਂ, ਹੈ ਨਾ, ਵੀ ਕੱਲ੍ਹ ਨੂੰ ਫਿਰ ਬਾਅਦ ਵਿੱਚ ਉਹ ਹੋਣ ਨਾਲੋਂ। ਆਪਾਂ ਇੱਥੇ ਮੈਡੀਸਨ ਲੈਣ ਗਏ ਸੀਗੇ, ਸਕੂਟੀ 'ਤੇ ਹੀ ਗਏ ਸੀਗੇ, ਬੱਚੇ ਘਰੇ ਸੀਗੇ, ਮੈਂ ਅਤੇ ਸਹਿਜ ਪਾਪਾ ਚਲੇ ਗਏ ਸੀਗੇ। ਅਤੇ ਬਸ ਜੀ ਉਸ ਤੋਂ ਬਾਅਦ ਫਿਰ ਅਸੀਂ ਆਏ ਹਾਂ ਘਰੇ, ਲੇਟ ਹੋ ਗਏ ਸੀਗੇ, ਮੈਨੂੰ ਲੱਗਦਾ ਸੀ ਅੱਠ ਅੱਠ ਕੁ ਵਜੇ, ਸਵਾ ਕੁ ਅੱਠ ਵਜੇ ਤੱਕ ਘਰੇ ਆਏ ਸੀਗੇ, ਬੱਚੇ ਆਪਣੇ ਘਰ ਸੀਗੇ। ਇੱਥੇ ਨਾ ਇਹ ਡੋਂਗਲ, ਪਤਾ ਨਹੀਂ ਡੰਗਲ ਡੂੰਗਲ ਜੀ ਕੁਛ ਕਹਿੰਦੇ ਨੇ। ਸਾਡਾ ਨਾ ਇਹ ਮਤਲਬ ਕਿ ਟੀ ਵੀ ਨਾ ਸਮਾਰਟ ਟੀ ਵੀ ਨਹੀਂ ਸੀਗਾ, ਇਹ ਐਲ ਸੀ ਡੀ ਸਾਡੀ ਨਾ ਚੱਲਦੀ ਨਹੀਂ ਸੀਗੀ, ਨੈੱਟ ਨਾਲ ਕਨੈਕਟ ਨਹੀਂ ਸੀ ਹੁੰਦੀ। ਵੀ ਹੁਣ ਨਾ ਇਹਦੇ ਵਿੱਚੋਂ ਡੋਂਗਲ ਜੀ ਲਿਆ ਕੇ ਲਾਈ ਆ ਅਤੇ ਹੁਣ ਉਹ ਕਨੈਕਟ ਕਰ ਰਹੇ ਸੀਗੇ ਬੈਠੇ ਸਹਿਜ ਹੋਣੀ। ਇੱਥੇ ਅਵੀ ਕਹਿੰਦਾ ਮੈਂ ਕਰੂੰਗਾ ਅਤੇ ਸਹਿਜ ਕਹਿੰਦੀ ਮੈਂ ਕਰੂੰਗੀ, ਦੋਨੇ ਲੜਦੇ ਸੀਗੇ। ਅਤੇ ਅੱਜ ਕੱਲ੍ਹ ਦੇਖ ਲਓ ਬੱਚੇ ਕਿੰਨੇ ਉਹ ਆ ਫਾਸਟ ਆ, ਇਹਨਾਂ ਨੂੰ ਸਾਰਾ ਕੁਛ ਪਤਾ ਹੈ ਨਾ। ਇੱਥੇ ਸਹਿਜ ਦੇ ਪਾਪਾ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਸੀਗੇ। ਅਤੇ ਅਵੀ ਨੂੰ ਨਾ ਇੰਨੀ ਗੰਦੀ ਆਦਤ ਪੈ ਗਈ ਨਹੁੰ ਖਾਣ ਦੀ ਨਾ, ਨਹੁੰ ਖਾਂਦਾ ਬਹੁਤ ਜ਼ਿਆਦਾ, ਹੈ ਨਾ। ਇਹ ਆਪਣੇ ਜਿਹੜੇ ਦੋਸਤ ਦੇ ਨਾਲ ਰਹਿੰਦਾ, ਸਾਡੇ ਗੁਆਂਢੀਆਂ ਦਾ ਮੁੰਡਾ, ਉਹ ਵੀ ਬਹੁਤ ਖਾਂਦਾ, ਇਹਨੂੰ ਵੀ ਬਹੁਤ ਗੰਦੀ ਆਦਤ ਪੈ ਗਈ। ਪਰ ਅਸੀਂ ਮੈਂ ਤਾਂ ਇਹਨੂੰ ਗਾਲਾਂ ਕੱਢਦੀ ਰਹਿੰਦੀ ਹਾਂ ਵੀ ਮੈਂ ਤੇਰੀਆਂ ਉਂਗਲੀਆਂ ਕੱਟ ਦੇਣੀਆਂ ਜੇ ਤੇਰੇ ਮੂੰਹ ਦੇ ਵਿੱਚ ਦੇਖ ਲਈਆਂ, ਹੈ ਨਾ। ਇਹ ਫੇਰ ਹੱਥ ਮੂੰਹ 'ਚ ਲੈ ਜਾਂਦਾ, ਹੈ ਨਾ। ਇਹ ਨਹੁੰ ਖਾ ਖਾ ਕੇ ਇਹਨੇ ਬੁਰਾ ਹਾਲ ਕੀਤਾ ਪਿਆ। ਮੈਂ ਹੁਣ ਇਹਦੇ ਦੇਖਾਂਗੇ, ਹੁਣ ਇਹਦੀ ਕਟਾਈ ਹੋਊਗੀ ਇੱਕ ਵਾਰ ਵੀ ਤਾਂ ਫਿਰ ਇਹ ਸਹੀ ਹੋਊਗਾ। ਉਸ ਤੋਂ ਬਾਅਦ ਆ ਦੇਖੋ ਸਹਿਜ ਕਨੈਕਟ ਕਰ ਰਹੀ ਹੈ। ਮੈਂ ਕਿਹਾ ਦੇਖ ਲੈ ਕਿੰਨਾ ਬੱਚਿਆਂ ਦਾ ਦਿਮਾਗ ਆ ਨਾ, ਮੈਨੂੰ ਨਹੀਂ ਸੀ ਪਤਾ। ਦੇਖੋ ਫੇਰ ਮੂੰਹ 'ਚ ਹੱਥ, ਇੰਨਾ ਮੈਨੂੰ ਇਹਦੇ 'ਤੇ ਗੁੱਸਾ ਚੜ੍ਹਦਾ ਸੀ, ਕਈ ਵਾਰ ਤਾਂ ਮੈਂ ਇਹਦੇ ਥੱਪੜ ਮਾਰਦੀ ਹਾਂ, ਹੱਥ ਪਰੇ ਮਾਰਦੀ ਹੁੰਦੀ ਹਾਂ ਵੀ ਤੂੰ ਹੱਥ ਕੱਢ ਬਾਹਰ, ਹੈ ਨਾ। ਉਹ ਦੇਖੋ ਹੁਣ ਫੇਰ ਮੈਂ ਉਹਨੂੰ ਕਹਿੰਦੀ ਸੀਗੀ, ਫੇਰ ਪਾ ਲਿਆ।
ਇੱਥੇ ਦੋਨੇ ਜਾਣੇ ਲੱਗੇ ਹੋਏ ਸੀਗੇ। ਆ ਮੇਰਾ ਵੀ ਮੈਨੂੰ ਇੰਨਾ ਗੰਦਾ ਵਲੋਗ ਲੱਗੇ, ਟੀ ਵੀ 'ਚ ਤਾਂ ਬਾਹਲਾ ਗੰਦਾ ਲੱਗਦਾ, ਕਿਉਂਕਿ ਟੀ ਵੀ 'ਚ ਦੇਖਣ ਦੀ ਆਦਤ ਨਹੀਂ ਸੀਗੀ, ਫੋਨ ਦੇ ਵਿੱਚ ਦੇਖਦੇ ਹਾਂ ਆਪਾਂ ਵਲੋਗ ਵਗੈਰਾ, ਹੈ ਨਾ। ਅਤੇ ਇੱਥੇ ਟੀ ਵੀ 'ਚ ਦੇਖ ਰਹੇ ਸੀਗੇ, ਅਜੀਬ ਜਿਹਾ ਲੱਗ ਰਿਹਾ ਸੀਗਾ, ਐਂ ਲੱਗਦਾ ਸੀਗਾ ਵੀ ਬਾਹਰ ਹੀ ਆ ਜਾਣਾ ਫੋਨ ਤੋਂ, ਹੈ ਨਾ। ਕਿਉਂਕਿ ਮੇਨ ਤਾਂ ਨਾ ਐਂਗਲ ਪਤਾ ਲੱਗਦਾ ਵੀ ਹਾਂ, ਟੀ ਵੀ 'ਚ ਦੇਖੇ ਤੋਂ ਐਂਗਲ ਪਤਾ ਲੱਗਦਾ ਵੀ ਹਾਂ ਕਿੱਥੇ ਆਪਣਾ ਫੋਨ ਕਿੱਥੇ ਕੁ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ। ਇੱਥੇ ਜੀ ਮਿਲੋ ਸਾਨੂੰ, ਮੈਨੂੰ ਅਤੇ ਅਵੀਜੋਤ ਨੂੰ। ਮੈਂ ਤੁਹਾਨੂੰ ਕਰਦੀ ਹਾਂ ਜੀ ਬਾਏ, ਹਾਏ ਹੈਲੋ ਕਰਦੀ ਸੀਗੀ, ਹੈਲੋ ਕਿਹਾ ਸੀਗਾ, ਬਾਏ ਤਾਂ ਹਜੇ ਕਿੱਥੇ। ਇੱਥੇ ਮੈਂ ਤੁਹਾਨੂੰ ਲੱਗੀ ਸੀਗੀ ਹੈਲੋ ਕਰਨ। ਅਤੇ ਆਪਾਂ ਜੀ ਬਸ ਹੁਣ ਇੱਥੋਂ ਬਾਅਦ।
ਹਾਂਜੀ ਫਰੈਂਡਸ, ਆਪਾਂ ਕਰਕੇ ਆਏ ਹਾਂ ਜੀ ਸ਼ੋਪਿੰਗ ਥੋੜ੍ਹੀ ਬਹੁਤੀ, ਹੈ ਨਾ। ਮੇਰੇ ਨਾ ਮਤਲਬ ਕਿ ਆਹ ਕਲਿੱਪ ਖਤਮ ਟੁੱਟ ਗਏ ਸੀਗੇ, ਮੈਂ ਫਿਰ ਲਿਆ ਕੇ ਥੋੜ੍ਹੇ ਜਿਹੇ ਇਕੱਠੇ 'ਚ ਹੀ ਰੱਖ ਲੈਂਦੀ ਹੁੰਦੀ ਹਾਂ। ਇੱਕ ਲੈ ਕੇ ਆਈ ਹਾਂ ਇਹ ਵਾਲਾ, ਇਹ ਘਰ ਡੇਲੀ ਯੂਜ਼ ਵਾਸਤੇ ਲੈ ਕੇ ਆਈ ਹਾਂ। ਇੱਕ ਬਲੈਕ, ਮੈਨੂੰ ਬਲੈਕ ਜ਼ਿਆਦਾ ਵਧੀਆ ਲੱਗਦੇ ਨੇ। ਇੱਕ ਇਹ ਵਾਲਾ, ਇਹ ਡੇਲੀ ਯੂਜ਼ ਵਾਸਤੇ ਲੈ ਕੇ ਆਈ ਹਾਂ। ਇੱਕ ਇਹ ਵਾਲਾ ਹੈ ਅਤੇ ਇੱਕ ਲੈ ਕੇ ਆਈ ਹਾਂ ਮੈਂ ਇਹ ਵਾਲਾ। ਇਹ ਵਾਲਾ ਦੇਖੋ ਕਿੰਨਾ ਸੋਹਣਾ ਏ ਇਹ ਵਾਲਾ। ਇਹ ਆਪਾਂ ਜਿਵੇਂ ਕਿਤੇ ਜਾਇਆ ਕਰਾਂਗੇ ਉਦੋਂ ਯੂਜ਼ ਕਰ ਲਿਆ ਕਰਾਂਗੇ, ਹੈ ਨਾ। ਅਤੇ ਬਾਕੀ ਮੈਂ ਤਾਂ ਮੈਨੂੰ ਜ਼ਿਆਦਾ ਨਹੀਂ ਹੁੰਦਾ ਹੈਗਾ, ਮੈਂ ਤਾਂ ਕਈ ਵਾਰ ਇਹ ਵੀ ਯੂਜ਼ ਕਰ ਲੈਂਦੀ ਹਾਂ ਵੀ ਜਿਹੜਾ ਜਿਹੜਾ ਲੱਗਿਆ ਹੁੰਦਾ ਉਹੀ ਕਰਕੇ ਚਲੇ ਜਾਈਦਾ, ਇੰਨਾ ਨਹੀਂ ਮੈਨੂੰ ਹੁੰਦਾ ਹੈਗਾ। ਅਤੇ ਇਹ ਲੈ ਕੇ ਆਈ ਹਾਂ ਮੈਂ ਸਨਸਕਰੀਨ ਬੱਚਿਆਂ ਦੇ ਲਈ, ਕਿਉਂਕਿ ਹੁਣ ਧੁੱਪ ਵਗੈਰਾ ਹੋ ਜਾ ਕਰਨੀ ਹੈ, ਸਕੂਲ ਵਗੈਰਾ ਜਾਇਆ ਕਰਨਗੇ, ਹੈ ਨਾ। ਅਤੇ ਮੈਂ ਫਿਰ
ਇਹ ਲੈ ਕੇ ਆਈ ਹਾਂ ਜੀ ਮੈਂ ਫਿਰ ਮਤਲਬ ਕਿ ਯੂਜ਼ ਕਰ ਲਿਆ। ਮੈਂ ਤਾਂ ਆਪ ਤਾਂ ਕੁਛ ਨਹੀਂ ਯੂਜ਼ ਕਰਦੀ, ਮੈਂ ਸਿਰਫ ਯੂਜ਼ ਕਰਦੀ ਹੁੰਦੀ ਹਾਂ ਮਤਲਬ ਕਿ ਸੀਰਮ ਸਰਦੀਆਂ 'ਚ ਯੂਜ਼ ਕਰ ਲੈਂਦੀ ਹਾਂ, ਗਰਮੀਆਂ ਯੂਜ਼ ਕਰਦੀ ਹੁੰਦੀ ਹਾਂ ਮੈਂ ਉਹ ਆਪਣਾ ਵਾਈਟ ਟੋਨ, ਹੈ ਨਾ। ਵੀ ਮੈਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ, ਤਾਂ ਕਰਕੇ ਫਿਰ ਮੈਂ ਵਾਈਟ ਟੋਨ ਯੂਜ਼ ਕਰ ਲੈਂਦੀ ਹਾਂ ਪਾਊਡਰ, ਹੈ ਨਾ। ਅਤੇ ਇਹ ਹੁਣ ਮੈਂ ਸਨਸਕਰੀਨ ਲੈ ਕੇ ਆਈ ਹਾਂ, ਮੈਂ ਵੀ ਯੂਜ਼ ਕਰਕੇ ਦੇਖੂੰਗੀ ਅਤੇ ਬੱਚੇ ਵੀ ਕਰਨਗੇ। ਅਤੇ ਇਹ ਵਾਲੀ ਆ ਇਹ। ਅਤੇ ਬਾਕੀ ਹੁਣ ਦੇਖਾਂਗੇ ਵੀ ਕਿਹੋ ਜਿਹਾ ਰਿਜ਼ਲਟ ਹੈ ਇਹਦਾ, ਜੇ ਵਧੀਆ ਹੋਇਆ ਤਾਂ ਫਿਰ ਹੋਰ ਲਿਆ ਦਾਂਗੇ, ਕਿਉਂਕਿ ਮੈਂ ਤਾਂ ਜ਼ਿਆਦਾ ਇੰਨਾ ਯੂਜ਼ ਨਹੀਂ ਕਰਦੀ ਹੈਗੀ ਕਰੀਮਾਂ ਕਰੂਮਾਂ। ਅਤੇ ਬਾਕੀ ਜੀ ਇੰਨੀ ਕੁ ਕੀਤੀ ਸੀਗੀ ਬਸ ਸ਼ੋਪਿੰਗ, ਅਤੇ ਬੋਟਲਸ ਲੈ ਕੇ ਆਈ ਸੀਗੀ ਪਾਣੀ ਵਾਲੀਆਂ, ਬਸ ਇਹ ਚੀਜ਼ਾਂ ਲੈ ਕੇ ਆਈ ਸੀਗੀ। ਅਤੇ ਬਾਕੀ ਆਪਣਾ ਤੁਹਾਨੂੰ ਹੁਣ ਮੈਂ ਫੇਰ ਮਿਲਦੀ ਹਾਂ। ਹੁਣ ਮੈਂ ਆਹ ਰੱਖ ਲਵਾਂ, ਸਾਂਭ ਦੇਵਾਂ ਆਪਣਾ ਸਮਾਨ। ਹੁਣ ਮੇਰੀ ਆਹ ਚੀਜ਼ਾਂ ਤੋਂ ਜਾਊਗਾ ਛੁਟਕਾਰਾ, ਕਿਉਂਕਿ ਮੈਨੂੰ ਇਹ ਬਹੁਤ ਇਰੀਟੇਟ ਕਰਦੀਆਂ ਨੇ, ਤੰਗ ਕਰਦੀਆਂ। ਮੈਂ ਜ਼ਿਆਦਾ ਇਹੀ ਲਾ ਕੇ ਖੁਸ਼ ਆ ਬਨਾਨਾ ਸ਼ੇਪ ਦੇ ਕਲਿੱਪ, ਮੈਂ ਇਹ ਨਹੀਂ ਲਾਉਂਦੀ ਹੈਗੀ, ਇਹ ਤੰਗ ਕਰਦੇ ਨੇ ਬਹੁਤ ਜ਼ਿਆਦਾ। ਰਬੜ ਬੈਂਡ ਤਾਂ ਇਹੀ ਮੈਂ ਜ਼ਿਆਦਾ ਲਾ ਕੇ ਰੱਖਦੀ ਹਾਂ। ਇਹ ਮੇਰੇ ਟੁੱਟ ਗਏ ਸੀਗੇ, ਕਿਉਂਕਿ ਸਹਿਜ ਦੇ ਵਾਲ ਭਾਰੀ ਬਹੁਤ ਜ਼ਿਆਦਾ ਨੇ, ਸਹਿਜ ਦੇ ਇੰਨੇ ਹੈਵੀ ਵਾਲ ਨੇ, ਫਿਰ ਉਹ ਲਾਉਣ ਲੱਗ ਜਾਂਦੀ ਨਾ ਜਦ ਮੇਰੀਆਂ ਚੀਜ਼ਾਂ, ਫਿਰ ਉਹ ਉਹਦੇ ਵਾਲਾਂ 'ਚ ਨਹੀਂ ਸੈੱਟ ਬਹਿੰਦਾ, ਟੁੱਟ ਜਾਂਦਾ। ਮੇਰੇ ਵਾਲ ਹੈਗੇ ਹਲਕੇ, ਫਿਰ ਤਾਂ ਕਰਕੇ ਹੁਣ ਮੈਂ ਉਹਨੂੰ ਪਹਿਲਾਂ ਵਾਰਨਿੰਗ ਦਿੱਤੀ ਆ ਵੀ ਸਹਿਜ ਜੇ ਹੁਣ ਟੁੱਟ ਗਿਆ ਤਾਂ ਸੋਚ ਲਈ ਆਪਣਾ ਵੀ ਹੁਣ ਤੂੰ ਆਪਣਾ ਉਹ ਲਾ ਕੇ ਰੱਖੀ, ਕਟਾਈ ਤੇਰੀ ਹੋਊਗੀ, ਕਿਉਂਕਿ ਮੈਂ ਇਹਨਾਂ ਤੋਂ ਬਿਨਾਂ ਬਹੁਤ ਔਖੀ ਹੋ ਜਾਂਦੀ ਹਾਂ। ਚਲੋ ਜੀ, ਹੁਣ ਮੈਂ ਤੁਹਾਨੂੰ ਫਿਰ ਮਿਲਦੀ ਹਾਂ, ਮੈਂ ਇਹਨਾਂ ਨੂੰ ਰੱਖ ਲਵਾਂ ਸਮਾਨ ਨੂੰ, ਤੁਹਾਨੂੰ ਫਿਰ ਮਿਲਦੀ ਹਾਂ।
ਬਾਹਰ ਦੇਖੀ ਡਿੱਗਣਾ ਪਈ ਇਹ ਮੇਰੀ ਕੁੜੀ ਹੈ, ਡਿੱਗਣਾ ਪਈ। ਰਾਤ ਨੂੰ ਕਿਹੜਾ ਗੇੜਾ ਮੇੜਾ ਛੇੜਾ ਲੱਗਣਾ ਹੈ, ਇਹਨੇ ਦੇਖਣਾ ਆਪਾਂ ਨੂੰ। ਢਿੱਡ ਤਾਂ ਮੇਰਾ ਹੈ ਨਹੀਂ ਗਾਇਸ,
ਫਿਰ ਜ਼ਿਆਦਾ
ਮਤਲਬ ਬੁਖਾਰ ਕਰਕੇ ਪਤਲੇ ਹੋ ਗਏ। ਐ ਜੋ
ਦੇਖੋ ਆਂਟੀ ਜੀ,
ਹਾਂ ਜ਼ੋਰ ਦੀ ਲੱਗਦਾ ਨਹੀਂ ਹੋਊਗਾ।
ਦੇਖੋ ਮੰਮਾ ਧੋ ਰਹੇ ਆ ਭਾਂਡੇ।
ਹੈਲੋ ਜੀ, ਮੈਂ ਧੋ ਰਹੀ ਹਾਂ ਭਾਂਡੇ, ਨਾਲੇ ਦੇਖ ਰਹੀ ਹਾਂ ਵਲੌਗ, ਕਿਉਂਕਿ ਮੇਰੀ ਕਿਚਨ ਦੇ ਵਿੱਚੋਂ ਆਰਾਮ ਨਾਲ ਮੈਨੂੰ ਦਿਖਦਾ ਉਰੇ ਤੋਂ ਸਾਰਾ ਕੁਝ।
ਦੇਖੋ ਗਾਇਸ, ਦਿਖਦਾ ਹੈ ਨਾ ਕੈਮਰੇ 'ਚ ਦਿਖ ਨਹੀਂ ਰਿਹਾ।
ਮੈਂ ਰੋਟੀ ਬਣਾਉਂਦੀ ਹੋਵਾਂ, ਸਬਜ਼ੀ ਬਣਾਉਂਦੀ ਹੋਵਾਂ, ਜੇ ਮੈਂ ਨਾਲ ਨਾਲ ਟੀਵੀ ਦੇਖਣਾ ਹੋਵੇ, ਮੈਂ ਆਰਾਮ ਨਾਲ ਦੇਖ ਲੈਂਦੀ ਹੁੰਦੀ ਹਾਂ। ਤੇ ਅਸੀਂ ਗਏ ਸੀਗੇ ਖੰਨੇ, ਮੈਂ ਦਵਾਈ ਵੀ ਲੈ ਆਈ ਆਪਣੀ, ਇੱਕ ਦੋ ਹੋਰ ਕੰਮ ਸੀਗੇ ਉਹ ਕਰਕੇ ਆਏ ਆ। ਤੇ ਬਾਕੀ ਜੀ ਆਉਂਦੇ ਹੋਏ ਅਸੀਂ ਥੋੜਾ ਜਿਹਾ ਲੇਟ ਹੋ ਗਏ ਸੀਗੇ, ਸਹਿਜ ਵੀ ਜੋਤ ਘਰੇ ਸੀਗੇ। ਅਭੀ ਆਵਾਜ਼ ਘੱਟ ਕਰੀ ਪੁੱਤ ਟੀਵੀ ਦੀ। ਅੱਜ ਸਹਿਜ
ਸਾਡਾ ਪਰਛਾਵਾ, ਪਰਛਾਵਾ।
ਉਧਰੋਂ ਹੀ ਕੱਟ ਕਰ। ਹਾਂ ਠੀਕ ਹੈ, ਬੰਦ ਕਰਦੇ ਹਜੇ, ਬਾਅਦ ਚੋਂ ਦੇਖਦੀ ਹਾਂ ਮੈਂ ਆ ਕੇ।
ਤੇ ਬਾਕੀ ਜੀ ਆਹ ਸੂਟ ਮੈਂ ਖੁੱਲਾ ਕਰਿਆ ਆਪਣਾ, ਤੇ ਆਹ ਸੂਟ ਹੁਣ ਮੈਂ ਖੁੱਲਾ ਕਰਿਆ ਆਪਣਾ ਅੱਜ। ਇਹ ਵੈਸੇ ਵੀ ਮੇਰੇ ਥੋੜਾ ਜਿਹਾ ਪਹਿਲਾਂ ਵੀ ਟਾਈਟ, ਪੂਰਾ ਟਾਈਟ ਜਿਹਾ ਸੀਗਾ, ਮਤਲਬ ਕਿ ਜਿੰਨੀ ਕੁ ਮੈਂ ਥੋੜਾ ਗਲਤੀ ਕਰ ਲਈ, ਥੋੜਾ ਜਿਹਾ ਹੋਰ ਕਰ ਲੈਣਾ ਸੀ, ਕਿਉਂਕਿ ਥੋੜਾ ਜਿਹਾ ਇਹ ਚਿਕਨ ਦਾ, ਤੁਹਾਨੂੰ ਪਤਾ ਚਿਕਨ ਦਾ ਭਾਰੀ ਜਿਹਾ ਹੁੰਦਾ ਕੱਪੜਾ ਥੋੜਾ ਹੈ।
ਅੱਜ ਮੰਮਾ ਬਣੇ ਸੀ ਟੇਲਰ, ਅੱਜ ਮੰਮਾ ਬਣੇ ਸੀ ਟੇਲਰ,
ਅੱਜ ਮੈਂ ਟੇਲਰ ਬਣੀ ਸੀਗੀ,
ਟਾਈਟਲ ਬਣ ਗਿਆ ਅੱਜ ਮੇਰੇ ਮੰਮਾ ਬਣੇ ਟੇਲਰ।
ਅੱਜ ਆਪਾਂ ਟੇਲਰ ਬਣ ਗਏ। ਦੇਖੂੰਗੀ ਮੈਂ ਵਾਈਟ ਇੱਕ ਕੱਪੜਾ ਪਿਆ, ਮੈਂ ਵਾਈਟ ਸਲਵਾਰ ਵੀ ਆਪਣੀ ਸਟਿਚ ਕਰੂੰਗੀ। ਉਹ ਨਾ ਅਭੀ ਜੋਤ,
ਅੱਗੇ ਮੰਮਾ ਮੇਰੇ ਛੋਟੀ ਹੁੰਦੀ ਦੇ ਨਾ ਬਹੁਤ ਸੋਹਣੇ ਸੋਹਣੇ ਕੱਪੜੇ ਬਣਾਉਂਦੇ ਹੁੰਦੇ ਸੀਗੇ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਇੱਕ ਸਲਵਾਰ ਸੂਟ ਦੀ ਫੋਟੋ ਹੁਣ ਵੀ ਪਈ ਹੈ।
ਹਾਂ ਇੱਕ ਕਿਉਂ ਦੋ ਨੇ, ਦੋ ਦੀਆਂ ਉਹ ਫੋਟੋਆਂ ਜਿਹੜੀਆਂ ਪਈਆਂ ਹੋਈਆਂ।
ਦੋ ਨੇ, ਦੋ ਨੇ ਨਾ ਮੰਮਾ, ਦੋ ਨੇ। ਮੈਂ ਦਿਖਾ ਦਿਖਾਉਂਦੀ ਹਾਂ ਤੁਹਾਨੂੰ ਦੋ ਮਿੰਟ। ਗਾਇਸ, ਇੱਕ ਆਹ ਸੂਟ ਰਿਹਾ ਮੇਰਾ ਛੋਟੀ ਹੁੰਦੀ ਦਾ, ਇੱਕ ਹੋਰ ਰਿਹਾ ਸੂਟ ਗਾਇਸ। ਇਹ ਮੰਮਾ ਦੇ ਸੀ ਉੱਤੇ, ਹੋਰ ਵੀ ਬਹੁਤ ਸੀਗੇ, ਮਤਲਬ ਪਿਕ ਇਹੀ ਖਿੱਚੀਆਂ ਹੋਈਆਂ ਸੂਟਸ ਦੀਆਂ। ਅੱਗੇ ਮੇਰੇ ਮੰਮਾ ਮੇਰੇ ਲਈ ਬਹੁਤ ਸੂਟ ਸੋਹਣੇ ਸੋਹਣੇ ਹੁਣ ਵੀ ਬਣਾਉਂਦੇ ਆ, ਪਰ ਹੁਣ ਮੈਂ ਰੈਡੀਮੇਡ ਹੀ ਜ਼ਿਆਦਾ ਪੈਂਟ ਸ਼ਰਟ ਪਾ ਕੇ
ਹੁਣ ਮੈਂ ਹੁਣ ਪਤਾ ਕੀ ਗੱਲ ਆ, ਮਸ਼ੀਨ ਨਾ ਸਹਿਜ ਸਾਡੀ ਠੀਕ ਨਹੀਂ। ਅੱਜ ਵੀ ਮੈਂ ਪਹਿਲਾਂ ਚੇਂਜ ਕੀਤੀ ਆ, ਸੂਈ ਵਗੈਰਾ ਤੋੜ ਦਿੰਦੀ ਹੁੰਦੀ ਆ।
Thank you ਜੀ, thank you.
ਹਾਂ ਫਿਰ ਜਿਹੜੀ ਗੱਲ ਸੱਚ ਆ, ਕਿਉਂਕਿ ਇਹ ਕੱਪੜੇ ਜਾਂ ਸਿਲਾਈ ਕਰਦੀ ਨਾ ਸਾਰਾ ਕੁਝ ਤੋੜ ਦਿੰਦੀ ਆ।
ਮੰਮਾ ਤੁਹਾਨੂੰ ਗਰਮੀ ਨਹੀਂ ਲੱਗਦੀ ਇੰਨੀ?
ਇਹਨਾਂ ਨੂੰ ਇਹ ਮਤਲਬ ਕਿ
ਦੇਖੋ ਗਾਇਸ, ਮੈਨੂੰ ਪਸੀਨੇ ਦੀ ਬਹੁਤ ਪ੍ਰੋਬਲਮ ਹੈ, ਮੇਰਾ ਪਸੀਨਾ ਦੇਖੋ ਸਾਰਾ ਹੋਇਆ ਪਿਆ ਆ। ਤੁਸੀਂ ਸੈਕਿੰਡ
ਪਸੀਨਾ ਕੰਮ ਇਹ ਕਮਜ਼ੋਰੀਆਂ ਕਰਕੇ ਆਉਂਦਾ ਪੁੱਤ ਜ਼ਿਆਦਾ।
ਗਾਇਸ ਤੁਹਾਨੂੰ ਆ ਦਿਖਾ ਰਹੀ ਹਾਂ, ਆਈ ਚ ਜ਼ਿਆਦਾ ਹੈ ਹੱਥ 'ਚ, ਅੱਛਾ ਨਾ ਨਾ ਜਿਹੜਾ ਸਾਰਾ ਪਸੀਨਾ।
ਹਜੇ ਸਕੂਲ 'ਚ ਮੰਮਾ ਬਹੁਤ ਗਰਮੀ ਲੱਗਦੀ ਆ ਕਿਉਂਕਿ ਸਾਡੀ ਸੈਂਟਰ, ਸੁਣ ਤਾਂ ਲਓ, ਸੈਂਟਰ ਵਾਲੀ ਲਾਈਨ 'ਚ ਸਾਡਾ ਪੱਖਾ ਨਹੀਂ ਨਾ, ਸਾਡੇ ਅਹ, ਮਤਲਬ ਇੱਧਰ ਇੱਦਾਂ ਇੱਦਾਂ ਲੱਗੇ ਹੋਏ ਨੇ, ਇੱਕ, ਦੋ, ਤਿੰਨ, ਚਾਰ।
ਗਰਮੀ ਹੋ ਗਈ ਹੁਣ ਤਾਂ। ਫਿਰ ਫਿਰ ਕਹਿ ਕੇ ਆਪਣੀ ਮੈਡਮਾਂ ਨੂੰ ਕਰੋ ਵੀ ਭਾਈ ਗਰਮੀ ਲੱਗਦੀ ਆ।
ਟੀਚਰਸ ਸੈਂਟਰ ਵਾਲੀ ਲਾਈਨ 'ਚ ਹੀ ਬਣਾਉਂਦੇ ਕਿਉਂਕਿ ਸਾਡੇ ਤਿੰਨ ਉਹ ਨੇ ਨਾ, ਇੱਕ, ਦੋ, ਤਿੰਨ ਇੱਦਾਂ। ਅਸੀਂ ਸੈਂਟਰ ਵਾਲੀ ਲਾਈਨ 'ਚ ਬਹਿੰਦੇ ਆ ਰੋਲ ਨੰਬਰ ਵਾਈਜ਼।
ਫਿਰ ਉਹ ਤਾਂ ਕਹਿਣਾ ਪਊਗਾ, ਕੋਈ ਨਾ, ਜਿੱਦਣ ਪੇਰੈਂਟਸ ਮੀਟਿੰਗ ਹੋਊਗੀ ਉਦੋਂ ਗੱਲ ਕਰੀਏ।
ਤੁਸੀਂ ਕਹਿ ਦਿਓ ਮੈਨੂੰ, ਕਿਉਂਕਿ ਮੈਨੂੰ ਪਸੀਨੇ ਦੀ ਪ੍ਰੋਬਲਮ ਆ, ਫਿਰ ਜਦ ਮੈਂ ਲਿਖਦੀ ਹਾਂ ਕਾਪੀ ਗੱਲੀਆਂ ਗਿੱਲੀਆਂ ਹੋ ਜਾਂਦੀਆਂ।
ਬਾਕੀ ਜੀ ਆਪਣੇ ਸਾਰੇ ਕੰਮ ਨਿਬੜ ਗਏ, ਆਪਾਂ ਦੁੱਧ ਵੀ ਗਰਮ ਕਰ ਲਿਆ, ਖਾ ਪੀ ਵੀ ਲਿਆ ਆਪਾਂ ਨੇ, ਹਨਾ। ਤੇ ਬਾਕੀ ਹੁਣ ਲਿਆਓ ਜੀ ਸਹਿਜ, ਮੈਂ ਕਰਾਂ ਗੱਲਬਾਤ।
ਥੋੜਾ ਜਿਹਾ ਰੁਕੋ, ਬੰਦ ਕਰ ਲਓ। ਆ ਇੱਕ ਵੀਡੀਓ ਪਾਪਾ, ਇਹ ਬਹੁਤ ਲੰਬੀ ਹੁੰਦੀ ਆ ਬਈ।
ਬਾਕੀ ਜੀ ਆਪਾਂ ਦੇਖੋ ਨਾਲ ਦੀ ਨਾਲ ਕੂੜਾ ਬਾਹਰ, ਕੂੜਾ ਤਾਂ ਆਪਾਂ ਮੈਂ ਅੰਦਰ ਨਹੀਂ ਰੱਖਦੀ ਹੈਗੀ, ਨਾਲ ਦੀ ਨਾਲ ਬਾਹਰ ਪਹੁੰਚਾ ਦਈਦਾ। ਸ਼ਾਇਦ ਪਾਪਾ ਅੱਜ ਆ ਗਏ ਸੀਗੇ ਜਲਦੀ, ਤਾਂ ਕਰਕੇ ਫਿਰ ਉਹਨਾਂ ਨੇ ਨਾਲੇ ਆਪਣਾ ਮੈਡੀਸਿਨ ਲਿਆਈ, ਨਾਲੇ ਜਿਹੜੇ ਇੱਕ ਦੋ ਕੰਮ ਸੀਗੇ ਉਹ ਕਰਨੇ ਵਾਲੇ ਉਹ ਕਰਿਆ ਏ। ਅਸੀਂ ਆਏ ਹਾਂ ਘਰੇ ਅੱਠ ਕੁ ਵਜੇ, ਅੱਠ ਵੱਜ ਗਏ ਸੀ। ਸਹਿਜ ਹੋਣੀ ਚਲੇ ਗਏ ਸੀਗੇ ਗੁਰਦੁਆਰਾ ਸਾਹਿਬ, ਸਾਡੇ ਨਾਲ ਦੇ ਗੁਆਂਢੀਆਂ ਨਾਲ ਪਾਠ ਰਖਾਇਆ ਹੋਇਆ, ਤੇ ਉਹ ਚਲੇ ਗਏ ਸੀਗੇ ਗੁਰਦੁਆਰਾ ਸਾਹਿਬ, ਤੇ ਫਿਰ ਇਹਨਾਂ ਦੇ ਘਰੇ ਆ ਗਏ ਸੀਗੇ, ਇੱਥੇ ਨਾਲੇ ਇੱਥੇ ਹੀ ਬੈਠ ਗਏ ਸੀਗੇ। ਤੇ ਵੈਸੇ ਤਾਂ ਅਸੀਂ ਚਾਬੀ ਵਗੈਰਾ ਦੇ ਕੇ ਗਏ ਸੀ ਵੀ ਘਰੇ ਬੈਠ ਜਾਓ ਆਪਣਾ, ਫਿਰ ਇਹ ਸੇਵਾ ਕਰਵਾਉਣ ਦੇ ਲਈ ਚਲੇ ਗਏ ਸੀਗੇ। ਤੇ ਕੱਪੜੇ ਆਪਾਂ ਤਾਰੇ ਨਹੀਂ ਹੈਗੇ, ਕੱਲ੍ਹ ਦੇ ਉੱਪਰ ਲਮਕਦੇ ਨੇ, ਅੱਜ ਮੈਂ ਤਾਰੇ ਨਹੀਂ ਹੈਗੇ। ਮੈਨੂੰ ਆਇਆ ਮੈਂ ਕਿਹਾ ਵੀ ਮੈਂ ਪ੍ਰੈਸ ਨੂੰ ਭੇਜੂੰਗੀ ਤਾਂ ਕਰਕੇ। ਤੇ ਕੱਲ੍ਹ ਨੂੰ ਬੱਚਿਆਂ ਨੂੰ ਹੌਲੀਡੇ ਆ, ਕੱਲ੍ਹ ਨੂੰ ਹੈਗੀ ਆ ਹੌਲੀਡੇ ਬੱਚਿਆਂ ਦੀ, ਤੇ ਆਪਣਾ ਪਰਸੋਂ ਨੂੰ ਵੀ ਆ। ਤੇ ਵਿਸਾਖੀ ਕਦੋਂ ਆ?
ਚਾਲੂ।
ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਮਨਾਉਣਾ।
ਚਾਲੂ ਹੈ।
ਅੱਛਾ ਹਾਂਜੀ, ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ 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 ਮੁਬਾਰਕਾਂ ਨੂੰ।
ਅੱਜ ਫੰਕਸ਼ਨ ਸੀ ਨਾ। ਹੈਪੀ ਵਿਸਾਖੀ ਸਾਰੇ ਪੰਜਾਬੀਆਂ ਨੂੰ, ਮੁਸਲਿਮ ਨੂੰ, ਹਿੰਦੂ ਨੂੰ, ਸਾਰੇ ਧਰਮਾਂ ਨੂੰ।
ਹਾਂ, ਹੈਪੀ ਵਿਸਾਖੀ ਤੁਹਾਨੂੰ ਸਾਰਿਆਂ ਨੂੰ। ਹਵੀਜੋਤ ਨੂੰ ਖੁਸ਼ ਕਰਦੇ ਲਈ, ਹਵੀਜੋਤ ਇੱਕ ਚੀਜ਼ ਹੋਰ ਖਤਮ ਹੋਈ ਹੋਈ ਸੀਗੀ।
ਗੁੜ।
ਹੂੰ।
ਆਏ ਹਾਏ, ਮੇਰਾ ਵੀ ਫੇਵਰੇਟ ਹੈ।
ਅਵੀ ਨੂੰ ਬਹੁਤ ਟੇਸਟੀ ਲੱਗਦਾ, ਰੋਟੀ ਖਾਣ ਤੋਂ ਬਾਅਦ ਉਹਨੂੰ ਬਸ ਐਂ ਹੁੰਦਾ ਵੀ ਗੁੜ, ਮੰਮਾ ਗੁੜ ਦਿਆ ਕਰੋ ਮੈਨੂੰ, ਉਹਨੂੰ ਵਧੀਆ ਲੱਗਦਾ ਏ। ਜਾ ਉਹਨੂੰ ਦੇਖਿਆ ਕਿਤੇ ਦੇਖ ਲਾ ਵੀ।
ਅਭੀ।
ਇਹਨੂੰ ਕਿਸੇ ਕੰਟੇਨਰ ਦੇ ਵਿੱਚ ਪਾਉਂਗੇ। ਬਾਕੀ ਆਹ ਡੱਬੇ ਮੇਰੇ ਇੰਨੇ ਗੰਦੇ ਹੋਏ ਪਏ ਆ ਉੱਪਰੋਂ ਢੱਕਣ 'ਚ, ਇਹ ਦੇਖੂੰਗੀ ਮੈਂ। ਜੇ ਹੋਰ ਨਹੀਂ, ਮੈਂ ਜੇ ਜ਼ਿਆਦਾ ਨਹੀਂ ਨਾ ਵੀ ਸਮਾਨ ਬਾਹਰ ਕੱਢ ਕੇ ਨਹੀਂ ਕਰੂੰਗੀ ਸਫਾਈ, ਮਤਲਬ ਕਿ ਮੈਂ ਨਾ ਅੰਦਰੇ ਸਰਫ ਵਾਲੀ ਲੀਰ ਫੇਰ ਕੇ ਡੱਬਿਆਂ ਦੇ ਉੱਪਰ ਉੱਪਰ
ਮੰਮਾ, ਦੂਜੇ ਕਮਰੇ 'ਚ ਬਹਿ ਜਾਓ, ਤੁਹਾਨੂੰ ਪਸੀਨਾ ਆਇਆ ਪਿਆ।
ਤੇ ਡੱਬੇ ਡੱਬੇ ਉੱਪਰ ਸਰਫ ਫੇਰ ਕੇ ਨਾ, ਉਸ ਤੋਂ ਬਾਅਦ ਮੈਂ ਅਭੀ ਜੋ ਆਵਾਜ਼ ਘੱਟ ਕਰ ਪੁੱਤ, ਤੇ ਨਾਲ ਕੱਪੜੇ ਨਾਲ ਸਾਫ਼ ਕਰ ਦੂੰਗੀ, ਫਿਰ ਨਾਲ ਸੈੱਟ ਕਰਕੇ ਰੱਖੂ। ਜਿਹੜੇ ਐਕਸਟਰਾ ਕੱਢੇ ਕੱਢਣੇ ਵਾਲੇ ਹੋਣਗੇ, ਉਹ ਕੱਢ ਦਾਂਗੇ ਆਪਾਂ ਤੇ ਇਹਨਾਂ ਨੂੰ ਧੋ ਦੂੰਗੀ, ਹਨਾ। ਇਹ ਵੀ ਟੇਢੇ ਮੇਢੇ ਬੱਚਿਆਂ ਨੂੰ ਤਾਰ ਕਰਿਆ ਪਿਆ। ਤੇ ਇੱਧਰ ਆਪਣੇ ਕੱਪ ਵਗੈਰਾ, ਚਲੋ ਇਹ ਤਾਂ ਯੂਜ਼ ਹੋਈ ਜਾਂਦੇ ਨੇ, ਨਾਲ ਨਾਲ ਵਾਸ਼ ਵੀ ਹੋਏ ਨਾ, ਪਰ ਫਿਰ ਵੀ ਇਹਨਾਂ ਨੂੰ ਵੀ ਧੋ ਕੇ ਰੱਖ ਦੂੰਗੀ। ਆਪਾਂ ਜ਼ਿਆਦਾ ਗਾਹ ਨਹੀਂ ਪਾਵਾਂਗੇ, ਸਮਾਨ ਵਗੈਰਾ ਬਾਹਰ ਨਹੀਂ ਕੱਢਾਂਗੇ, ਪਰ ਫਿਰ ਵੀ ਥੋੜੀ ਮੋਟੀ ਕਲੀਨਿੰਗ ਕਰ ਦਵਾਂਗੇ। ਬਾਕੀ ਜੀ ਅੱਜ ਮੇਰੇ ਤੋਂ ਬਲੌਗ ਕੁਛ ਜ਼ਿਆਦਾ ਸ਼ੂਟ ਨਹੀਂ ਹੋਇਆ, ਤੁਹਾਨੂੰ ਕੰਮ ਕਾਰ ਇੰਨਾ ਨਹੀਂ ਦਿਖਾਇਆ, ਤੇ ਕਿਉਂਕਿ ਬਸ ਮੈਂ ਫਿਰ ਕੱਪੜੇ ਜਿਹੇ ਸੈੱਟ ਕਰਨ ਲੱਗ ਗਈ, ਮਤਲਬ ਕਿ ਜਿਹੜੇ ਸਟਿਚਿੰਗ ਕਰਨ ਵਾਲੇ ਸੀ। ਅੱਜ ਮੈਂ ਮਸ਼ੀਨ 'ਤੇ ਹੀ ਬੈਠੀ ਹਾਂ ਤੇ ਝਾੜੂ ਪੋਚਾ ਲਗਾ ਕੇ, ਪੋਚਾ ਅੱਜ ਸਹਿਜ ਘਰੇ ਸੀ, ਪੋਚਾ ਸਹਿਜ ਨੇ ਲਗਾਇਆ, ਝਾੜੂ ਮੈਂ ਲਗਾਤਾ ਸੀਗਾ। ਬਾਕੀ ਜੀ ਹੁਣ ਆਪਾਂ ਇਹ ਵਲੌਗ ਦਾ ਹੁਣ ਇੱਥੇ ਹੀ ਕਰਾਂਗੇ ਐਂਡ। ਮਿਲਾਂਗੇ ਕੱਲ੍ਹ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਔਰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਲੱਗਿਆ। ਮਿਲਦੇ ਆ ਕੱਲ੍ਹ ਨੂੰ ਆਪਾਂ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, ਬਾਏ ਬਾਏ, ਗੁੱਡ ਨਾਈਟ, ਵਾਹਿਗੁਰੂ ਜੀ।